ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਪਾਏ। ਸਾਚੇ ਸੁਆਮੀ ਮਿਲਨ ਕੋ ਆਨੰਦ ਕਹਿਓ ਨਾ ਜਾਏ। ਰਵਿਦਾਸ ਇਹ ਗ੍ਰੰਥ ਹੈ, ਪੜੇ ਸੁਣੇ ਮਨ ਲਾਏ। ਸਭੀ ਪਦਾਰਥ ਮਿਲੇਂਗੇ, ਇਸ ਤੇ ਸਭ ਵਰ ਪਾਏ। ਸਭੀ ਪਦਾਰਥ ਮਿਲੇਂਗੇ, ਇਸ ਤੇ ਸਭ ਵਰ ਪਾਏ। ਅੱਜ ਦਾ ਦਿਨ ਬਹੁਤ ਹੀ ਭਾਗਾਂ ਭਰਿਆ ਦਿਨ ਹੈ, ਜੋ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਦੇ ਨਾਲ ਔਰ ਸਤਿਗੁਰੂ ਸਵਾਮੀ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਦੇਖ ਰੇਖ ਹੇਠ ਔਰ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ 30 ਜਨਵਰੀ 2010 ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਕਾਂਚੀ ਸੀਰ ਗੋਰਧਨਪੁਰ ਤੋਂ ਇੱਕ ਐਲਾਨ ਹੋਇਆ ਸੀ ਰਵਿਦਾਸੀਆ ਧਰਮ ਦਾ। ਸਾਨੂੰ ਆਪਣਾ ਧਰਮ ਮਿਲਿਆ, ਆਪਣਾ ਹਰ ਦਾ ਨਿਸ਼ਾਨ ਮਿਲਿਆ ਔਰ ਆਪਣਾ ਧਾਰਮਿਕ ਗ੍ਰੰਥ ਮਿਲਿਆ। ਅੱਜ 16ਵਾਂ ਸਥਾਪਨਾ ਦਿਵਸ ਰਵਿਦਾਸੀਆ ਧਰਮ ਦਾ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਜੋ ਗ੍ਰੰਥ ਹੈ, ਉਸ ਦਾ 16ਵਾਂ ਸਥਾਪਨਾ ਦਿਵਸ ਬੜੀ ਹੀ ਸ਼ਰਧਾ ਸਹਿਤ ਦੇਸ਼ ਔਰ ਵਿਦੇਸ਼ ਦੇ ਵਿੱਚ ਮਨਾਇਆ ਜਾਣਾ ਹੈ।
ਤੇ ਸਤਿਗੁਰੂ ਜੀ ਗ੍ਰੰਥ ਵਿੱਚ ਲਿਖਦੇ ਹਨ, ਰਵਿਦਾਸ ਇਹ ਗ੍ਰੰਥ ਹੈ, ਪੜ੍ਹੇ ਸੁਣੇ ਮਨ ਲਾਏ। ਸਤਿਗੁਰੂ ਜੀ ਕਹਿੰਦੇ, ਫਰਮਾਉਂਦੇ ਹਨ, ਬਾਣੀ ਦੇ ਵਿੱਚ ਹੀ ਲਿਖਦੇ ਹਨ ਕਿ ਇਹ ਐਸਾ ਗ੍ਰੰਥ ਹੈ ਜਿਹੜਾ ਵੀ ਜੀਵ ਇਸ ਨੂੰ ਪੜ੍ਹੇਗਾ, ਇਸ ਨੂੰ ਸੁਣੇਗਾ, ਪੜ੍ਹੇ ਸੁਣੇ ਮਨ ਲਾਏ, ਕਿ ਧਿਆਨ ਦੇ ਨਾਲ ਸੁਣਦਾ ਹੈ, ਪੜ੍ਹਦਾ ਹੈ, ਸਭ ਹੀ ਪਦਾਰਥ। ਸਾਨੂੰ ਚਾਹੀਦਾ ਕੀ ਹੁੰਦਾ ਹੈ? ਅਸੀਂ ਅਰਦਾਸਾਂ ਬੇਨਤੀਆਂ ਕਰਦੇ ਹਾਂ, ਮੰਗਾਂ ਮੰਗਦੇ ਹਾਂ ਸਤਿਗੁਰਾਂ ਦੇ ਚਰਨਾਂ 'ਚ ਕਿ ਸਾਡਾ ਕਾਰੋਬਾਰ ਵਧੀਆ ਹੋਵੇ, ਸਾਡਾ ਘਰ ਪਰਿਵਾਰ ਵਧੀਆ ਹੋਵੇ, ਧੀਆਂ ਪੁੱਤਰ ਹੋਣ। ਅਸੀਂ ਅਰਦਾਸਾਂ ਬੇਨਤੀਆਂ ਕਰਦੇ ਹਾਂ। ਤੇ ਸਤਿਗੁਰੂ ਜੀ ਕਹਿੰਦੇ ਸਭ ਹੀ ਪਦਾਰਥ, ਜਿਹੜੀ ਚੀਜ਼ ਦੀ ਸਾਨੂੰ ਲੋੜ ਹੈ, ਸਭ ਹੀ ਪਦਾਰਥ ਮਿਲेंगे, ਇਸਸੇ ਸਭ ਵਰ ਪਾਏ, ਕਿ ਇਹਦੇ ਵਿੱਚੋਂ ਸਾਰੇ ਹੀ ਵਰ ਪਾ ਸਕਦੇ ਸੀ। ਪਰ ਮਿਲਣੇ ਕਿੱਦਾਂ ਆ? ਪੜ੍ਹੇ ਸੁਣੇ ਮਨ ਲਾਏ, ਕਿ ਪੜ੍ਹਨਾ ਪੈਣਾ ਹੈ, ਸੁਣਨਾ ਪੈਣਾ ਹੈ। ਜਿਵੇਂ ਪਹਿਲਾਂ ਵੀ ਕਈ ਵਾਰ ਦੱਸਦੇ ਹਾਂ ਕਿ ਜਿੰਨਾ ਚਿਰ ਬੱਚਾ ਸਕੂਲ ਦੇ ਵਿੱਚ ਦਾਖਲਾ ਨਹੀਂ ਲੈਂਦਾ, ਸਕੂਲ ਦੇ ਵਿੱਚ ਐਡਮਿਸ਼ਨ ਨਹੀਂ ਲੈਂਦਾ, ਓਨਾ ਚਿਰ ਭਾਵੇਂ ਘਰ ਬੈਠਾ ਜਿੰਨਾ ਮਰਜ਼ੀ ਪੜ੍ਹੀ ਜਾਵੇ, ਉਹਦੀ ਪੜ੍ਹਾਈ ਦਾ ਕੋਈ ਫਾਇਦਾ ਨਹੀਂ। ਜਿਵੇਂ ਕੁਆਰੀ ਲੜਕੀ ਸਾਰੀ ਉਮਰ ਆਰ ਸ਼ਿੰਗਾਰ ਕਰੀ ਜਾਵੇ, ਉਹਦਾ ਕੋਈ ਫਾਇਦਾ ਨਹੀਂ। ਉਹ ਸੁਹਾਗਣ ਉਦੋਂ ਹੀ ਕਹਾਉਂਦੀ ਹੈ ਜਦੋਂ ਉਸਦਾ ਪਤੀ ਉਸਦੇ ਨਾਲ ਹੋਵੇ, ਉਹ ਵਿਆਹੀ ਹੋਵੇ। ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਭਾਈ ਕਿ ਆਪਣੇ ਆਪ ਜਿੰਨੇ ਮਰਜ਼ੀ ਅਸੀਂ ਦੀਵੇ ਜਗਾਈ ਜਾਈਏ, ਜਿੰਨੇ ਮਰਜ਼ੀ ਧੂਫਾਂ ਜਗਾਈ ਜਾਈਏ, ਬੱਤੀਆਂ ਜਗਾਈ ਜਾਈਏ, ਜਿੰਨੀਆਂ ਮਰਜ਼ੀ ਟੱਲੀਆਂ ਖੜਕਾਈ ਜਾਈਏ, ਉਸਦਾ ਕੋਈ ਫਾਇਦਾ ਨਹੀਂ। ਜਿੰਨਾ ਚਿਰ ਸਾਡਾ ਗੁਰੂ ਨਹੀਂ ਹੈ, ਓਨਾ ਚਿਰ ਸਾਨੂੰ ਉਸ ਪਰਮਾਤਮਾ ਦੇ ਦਰਸ਼ਨ ਨਹੀਂ ਹੋ ਸਕਦੇ, ਜੇਕਰ ਸਾਡਾ ਗੁਰੂ ਨਹੀਂ ਹੈ। ਬਾਬਾ ਵਿਧੀਵਤ ਸਿਮਰਨ ਕੀਜੈ, ਸੋਹੰਗ ਨਾਮ ਅਮੀ ਰਸ ਪੀਜੈ। ਸਤਿਗੁਰੂ ਜੀ ਕਹਿੰਦੇ ਵਿਧੀ ਹੈ, ਵਿਧੀ ਦੇ ਅਨੁਸਾਰ ਅਸੀਂ ਕੋਈ ਕਾਰਜ ਕਰਾਂਗੇ ਉਹ ਸਫਲ ਹੋ ਜਾਵੇਗਾ।
ਹੁਣ ਦੁੱਧ ਆ, ਹੁਣ ਆਪਾਂ ਇੱਥੇ ਸਾਰੇ ਜਣੇ ਗਲਾਸ ਭਰ ਕੇ, ਬਾਲਟੀ ਭਰ ਕੇ ਰੱਖ ਦਈਏ। ਹੁਣ ਹਰ ਕੋਈ ਆਖੇ ਇਹਦੇ ਵਿੱਚ ਮੱਖਣ ਵੀ ਹੈ, ਕਰੀਮ ਵੀ ਹੈ, ਦਹੀਂ ਵੀ ਹੈ, ਲੱਸੀ ਵੀ ਹੈ, ਦੇਸੀ ਘਿਓ ਵੀ ਹੈ। ਜੇ ਹੁਣ ਆਪਾਂ ਨੂੰ ਸਾਨੂੰ ਤਰੀਕਾ ਹੀ ਨਹੀਂ ਪਤਾ ਉਹ ਪ੍ਰਾਪਤ ਕਿਵੇਂ ਕਰਨਾ ਹੈ, ਹਾਸਲ ਕਿਵੇਂ ਕਰਨਾ ਹੈ, ਅਸੀਂ ਦੁੱਧ ਨੂੰ ਖਰਾਬ ਤਾਂ ਕਰ ਸਕਦੇ ਹਾਂ ਪਰ ਹਾਸਲ ਕੁਝ ਨਹੀਂ ਕਰ ਸਕਦੇ। ਵਿਧੀ ਤਰੀਕਾ, ਕਿ ਤਰੀਕਾ ਹੁੰਦਾ ਕੋਈ ਕੰਮ ਕਰਨ ਦਾ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਭਾਈ ਜੇ ਅਸੀਂ ਤਰੀਕੇ ਦੇ ਨਾਲ ਕੰਮ ਕਰਾਂਗੇ ਤਾਂ ਅਸੀਂ ਉਸ ਪਰਮਾਤਮਾ ਨੂੰ ਵੀ ਹਾਸਲ ਕਰ ਲਵਾਂਗੇ। ਜਿਵੇਂ ਦੁੱਧ ਨੂੰ ਉਬਾਲਿਆ, ਜਦੋਂ ਠੰਡਾ ਹੋ ਗਿਆ ਉਹਨੂੰ ਜਾਗ ਲਗਾਉਂਦੇ ਹਾਂ, ਤੇ ਜੇ ਉਬਲੇ ਦੁੱਧ ਨੂੰ ਹੀ, ਭਾਵ ਗਰਮ ਦੁੱਧ ਨੂੰ ਜਾਗ ਲਗਾ ਦਈਏ ਤਾਂ ਦੁੱਧ ਉਸੇ ਵੇਲੇ ਫਟ ਜਾਣਾ ਹੈ, ਦੁੱਧ ਖਰਾਬ ਹੋ ਜਾਣਾ। ਤੇ ਜੇ ਬਿਲਕੁਲ ਠੰਡਾ ਹੋਵੇ ਦੁੱਧ, ਜਾਗ ਲਗਾ ਦਈਏ ਤਾਂ ਵੀ ਉਹਨੇ ਜੰਮਣਾ ਨਹੀਂ। ਕਹਿੰਦੇ ਜਦੋਂ ਕੋਸਾ ਹੁੰਦਾ ਨਾ ਦੁੱਧ, ਉਹਨੂੰ ਜਾਗ ਲਗਾਈ ਤਾਂ ਥੋੜਾ ਜਿਹਾ। ਇਸੇ ਤਰ੍ਹਾਂ ਸਾਡੀ ਰੂਹ ਆਤਮਾ ਹੈ, ਨਾਮ ਸ਼ਬਦ ਦਾ ਸਾਨੂੰ ਜਾਗ ਲਗਾਉਣਾ ਪੈਣਾ ਹੈ, ਫਿਰ ਨਾਮ ਸਿਮਰਨ ਕਰਨਾ ਪੈਣਾ। ਕਹਿੰਦੇ ਸਤਿਗੁਰੂ ਜੀ ਕਹਿੰਦੇ ਜਿੱਦਾਂ ਦੁੱਧ ਨੂੰ ਜਾਗ ਲਗਾ ਕੇ ਆਪਾਂ ਛੱਡ ਦਈਦਾ, ਉਹ 2, 4, 6 ਘੰਟਿਆਂ ਬਾਅਦ ਐਨ ਜੰਮ ਜਾਂਦਾ, ਟਿਕ ਜਾਂਦਾ। ਕਹਿੰਦੇ ਇੱਕ ਤਹਿ ਵੱਜ ਜਾਂਦੀ ਉਹਦੀ। ਤੇ ਸਾਡਾ ਮਨ ਵੀ ਇਸੇ ਤਰ੍ਹਾਂ ਹੈ, ਭਟਕਦਾ ਫਿਰਦਾ ਹੈ। ਜਦੋਂ ਗੁਰੂ ਦੇ ਨਾਮ ਦਾ ਜਾਗ ਲੱਗ ਗਿਆ ਤੇ ਸਾਡਾ ਮਨ ਵੀ ਇੱਕ ਜਗ੍ਹਾ ਟਿਕ ਜਾਣਾ ਹੈ। ਤੇ ਸਤਿਗੁਰੂ ਜੀ ਕਹਿੰਦੇ ਫੇਰ ਕੀ ਕਰਨਾ ਜਦੋਂ ਟਿਕ ਜਾਂਦਾ ਮਨ? ਫਿਰ ਉਹਦਾ ਨਾਮ ਸਿਮਰਨਾ ਹੈ। ਸਵਾਸ ਸਵਾਸ ਭਾਈ ਉਹਦਾ ਨਾਮ ਸਿਮਰਨਾ ਹੈ। ਜਿਵੇਂ ਕਹਿੰਦੇ ਫਿਰ ਦਹੀਂ ਨੂੰ ਰਿੜਕਦੇ ਆਪਾਂ, ਦਹੀਂ ਨੂੰ ਰਿੜਕਦੇ ਨਾ, ਕਹਿੰਦੇ ਇਸੇ ਤਰ੍ਹਾਂ ਸਾਡੇ ਮਨ ਦੇ ਵਿੱਚ ਉਸ ਪਰਮਾਤਮਾ ਦਾ ਨਾਮ ਸਿਮਰਨਾ ਹੈ। ਫਿਰ ਕਹਿੰਦੇ ਸਾਨੂੰ ਮੱਖਣ ਪ੍ਰਾਪਤ ਹੁੰਦਾ ਉਹਦੇ ਵਿੱਚੋਂ, ਉਹਦੀ ਵੈਲਿਊ, ਉਹਦੀ ਕੀਮਤ ਗਾਂਹ ਤੋਂ ਗਾਂਹ ਵੱਧਦੀ ਜਾਂਦੀ ਹੈ। ਦੁੱਧ ਦੀ ਕੀਮਤ ਘੱਟ, ਦਹੀਂ ਦੀ ਜ਼ਿਆਦਾ, ਦਹੀਂ ਤੋਂ ਬਾਅਦ ਮੱਖਣ ਦੀ ਜ਼ਿਆਦਾ। ਫਿਰ ਕਹਿੰਦੇ ਤਪਣਾ ਪੈਣਾ ਹੈ, ਭਾਵ ਕਿ ਜਿਹੜੇ ਮਾੜੇ ਕਰਮ ਛੱਡਣੇ ਪੈਣੇ ਹਨ। ਜਦੋਂ ਮਾੜੇ ਕਰਮ ਕਰਦੇ, ਭਾਵ ਜਿਵੇਂ ਮੱਖਣ ਨੂੰ ਅੱਗ ਦੇ ਉੱਪਰ ਕੜਾਹੀ ਦੇ ਵਿੱਚ ਪਾ ਕੇ ਸੇਕਦੇ ਆ ਤੇ ਫਿਰ ਉਹ ਦੇਸੀ ਘਿਓ ਬਣਦਾ, ਉਹਦੀ ਕੀਮਤ ਦੇਖ ਲਓ ਵੀ ਕਿੰਨੀ ਹੋ ਜਾਂਦੀ ਹੈ, ਕਈ ਗੁਣਾ ਵੱਧ ਜਾਂਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਤੇਰੀ ਵੀ ਕੀਮਤ ਇਸੇ ਤਰ੍ਹਾਂ ਭਾਈ ਪੈਣੀ ਆ ਜੇ ਉਸ ਪਰਮਾਤਮਾ ਦੇ ਨਾਮ ਨੂੰ ਸਿਮਰੇਂਗਾ।
ਤਨ ਮਨ ਧਨ ਸਭ ਅਰਪ ਕਰੋ, ਐਸੀ ਕਰੋ ਪ੍ਰੀਤ। ਕਿ ਤਨ ਸਾਡੀ, ਇਹ ਸਾਡਾ ਸਰੀਰ, ਮਨ, ਰੂਹ, ਆਤਮਾ, ਧਨ ਸਵਾਸਾਂ ਰੂਪੀ ਖਜ਼ਾਨਾ ਜਿਹੜਾ ਅਸੀਂ ਗੁਰੂ ਦੇ ਨਾਮ ਤੇ ਲਗਾਉਣਾ ਹੈ। ਸੋ ਦੇਸ਼ ਔਰ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਸਭ ਤੋਂ ਪਹਿਲਾਂ ਤਾਂ ਅੱਜ ਦੇ ਦਿਨ ਤੇ 16ਵੇਂ ਸਥਾਪਨਾ ਦਿਵਸ ਰਵਿਦਾਸੀਆ ਧਰਮ ਔਰ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਗ੍ਰੰਥ ਸਾਹਿਬ ਦੇ 16ਵੇਂ ਸਥਾਪਨਾ ਦਿਵਸ ਤੇ ਦੇਸ਼ ਔਰ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਬਾਦ ਦਿੰਦੇ ਹਾਂ। ਔਰ ਬਹੁਤ ਹੀ ਭਾਗਾਂ ਵਾਲਾ ਪਰਿਵਾਰ ਹੈ ਮਹੇ ਪਰਿਵਾਰ ਕਿ ਅੱਜ ਦੇ ਦਿਨ ਤੇ ਇਹਨਾਂ ਨੇ ਆਪਣੇ ਗ੍ਰਹਿ ਵਿਖੇ ਸਤਿਗੁਰ ਦੀਆਂ ਲਾਡਲੀਆਂ ਸੰਗਤਾਂ ਨੂੰ ਆਪਣੇ ਗ੍ਰਹਿ ਵਿਖੇ ਬੁਲਾ ਕੇ ਉਸ ਸਤਿਗੁਰ ਦੇ ਨਾਮ ਦਾ ਗੁਣਗਾਨ ਕੀਤਾ ਹੈ, ਪ੍ਰਚਾਰ ਕੀਤਾ ਹੈ। ਸਤਿਗੁਰ ਜੀ ਕਹਿੰਦੇ ਮੁਖ ਪਵਿੱਤਰ ਹੋਤ ਹੈ ਗੁਣ ਗਾਵਤ ਦੀਨ ਦਿਆਲ, ਸਰਬ ਘਟਾ ਭਰਪੂਰੈ ਅੰਤਰ ਜਾਮੀ ਪਾਲ, ਤੁਝੇ ਭਰੋਸਾ ਨਾ ਪੜੇ ਇਸ ਕਾਰਨ ਕੰਗਾਲ। ਕਿ ਹੇ ਜੀਵ, ਉਸ ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਸਾਡਾ ਮੁਖ, ਸਾਡੀ ਰੂਹ ਪਵਿੱਤਰ ਹੋ ਜਾਂਦੀ ਹੈ, ਸਾਡੀ ਜੀਭਾ ਪਵਿੱਤਰ ਹੋ ਜਾਂਦੀ ਹੈ। ਅੰਤਰਜਾਮੀ ਪਾਲ, ਉਹ ਪਰਮਾਤਮਾ ਸਭ ਦਾ ਪਾਲਣਹਾਰ ਹੈ। ਤੁਝੇ ਭਰੋਸਾ ਨਾ ਪੜੇ, ਕਹਿੰਦੇ ਤੈਨੂੰ ਯਕੀਨ ਹੀ ਨਹੀਂ ਆਉਂਦਾ, ਇਸ ਕਾਰਨ ਕੰਗਾਲ। ਅਸੀਂ ਕੰਗਾਲ ਕਿਉਂ ਆ? ਕਿਉਂਕਿ ਯਕੀਨ ਹੀ ਨਹੀਂ ਕਰਦੇ, ਦਰ ਦਰ ਭਟਕਦੇ ਫਿਰਦੇ ਹਾਂ, ਕਦੇ ਇੱਥੇ ਮੱਥਾ ਟੇਕ ਲਿਆ, ਕਦੇ ਉੱਥੇ ਮੱਥਾ ਟੇਕ ਲਿਆ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇਖੋ, ਜਿਨ੍ਹਾਂ ਨੂੰ ਪਰਮਾਤਮਾ ਦਾ ਰੂਪ ਬਣਾ ਕੇ ਇਸ ਜੱਗ ਤੇ ਭੇਜਿਆ, ਉਹਨਾਂ ਦੇ ਜੀਵਨ ਨੂੰ ਦੇਖੀਏ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਆਉਣ ਵਾਲੇ ਸਮੇਂ ਦਾ ਪਹਿਲਾਂ ਹੀ ਪਤਾ ਲੱਗ ਜਾਣਾ ਇਹ ਪਰਮਾਤਮਾ ਨੂੰ ਹੀ ਪਤਾ ਹੋ ਸਕਦਾ ਹੈ। ਨਹੀਂ ਤਾਂ ਅੱਜ ਦੇਖੀਏ ਗੁਰੂ ਪਿਆਰੀ ਸਾਧ ਸੰਗਤ ਜੀਓ, ਕਿੰਨੇ ਹਾਦਸੇ ਹੋ ਰਹੇ ਆ, ਕਿਸੇ ਨੂੰ ਨਹੀਂ ਪਤਾ ਲੱਗਦਾ। ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਸ ਵੇਲੇ ਗੰਗਾ ਤੇ ਪੰਡਤ ਇਸ਼ਨਾਨ ਕਰਨ ਵਾਸਤੇ ਜਾ ਰਹੇ ਸੀ ਤੇ ਦਮੜੀ ਫੜਾਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ। ਸਤਿਗੁਰੂ ਰਵਿਦਾਸ ਮਹਾਰਾਜ ਨੇ ਪਹਿਲਾਂ ਕਹਿ ਦਿੱਤਾ ਕਿ ਪੰਡਤ ਜੀ, ਦਮੜੀ ਉਸ ਵੇਲੇ ਫੜਾਉਣੀ ਹੈ ਜਦੋਂ ਗੰਗਾ ਬਾਹਰ ਹੱਥ ਕੱਢੇਗੀ, ਫੇਰ ਹੀ ਦੇਣੀ, ਨਹੀਂ ਤਾਂ ਉਦਾਂ ਨਹੀਂ ਦੇਣੀ। ਇਹ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਪਤਾ ਸੀ, ਕਿਉਂਕਿ ਗੰਗਾ ਕਹਿੰਦੇ ਮਨ ਚੰਗਾ ਕਠੌਤੀ ਮੈਂ ਗੰਗਾ। ਸਤਿਗੁਰੂ ਦੇ ਤਾਂ ਚਰਨਾਂ 'ਚ ਵਗਦੀ ਸੀ ਗੰਗਾ।
ਸਤਿਗੁਰੂ ਰਵਿਦਾਸ ਮਹਾਰਾਜ ਨੂੰ ਪਤਾ ਸੀ, ਸਾਰਾ ਕੁਝ ਜਾਣੀ ਜਾਣ ਸੀ। ਮੀਰਾਬਾਈ ਨੂੰ ਬਚਾਇਆ ਕਿ ਜਦੋਂ ਜ਼ਹਿਰ ਦਾ ਪਿਆਲਾ ਉਹਨੂੰ ਦੇ ਦਿੱਤਾ, ਉਹ ਅੰਮ੍ਰਿਤ ਦਾ ਪਿਆਲਾ ਬਣਾਇਆ। ਜਦੋਂ ਸੱਪ ਛੱਡੇ ਉਹਦੇ ਕਮਰੇ ਦੇ ਵਿੱਚ ਮਾਰਨ ਵਾਸਤੇ, ਉਹ ਕਿੱਦਾਂ ਫੁੱਲਾਂ ਦੀਆਂ ਮਾਲਾ ਬਣ ਗਈਆਂ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਾਣੀ ਜਾਣ ਸੀ। ਤੇ ਅਸੀਂ ਉਹਨੂੰ ਛੱਡ ਕੇ ਹੋਰਾਂ ਤੋਂ ਮੰਗਦੇ ਫਿਰੀਏ। ਸਾਡਾ ਪਿਤਾ ਕਰੋੜਾਪਤੀ ਹੋਵੇ, ਅਰਬਾਪਤੀ ਹੋਵੇ, ਤੇ ਅਸੀਂ ਕਿਸੇ ਕੋਲੋਂ 10-10 100-100 ਰੁਪਇਆ ਮੰਗਦੇ ਹੋਈਏ ਤਾਂ ਭਿਖਾਰੀ ਅਸੀਂ ਆਪਣੇ ਆਪ ਹੀ ਬਣਨਾ ਹੈ, ਕੰਗਾਲ ਅਸੀਂ ਆਪਣੇ ਆਪ ਹੀ ਬਣਨਾ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦਾ ਓਟ ਆਸਰਾ ਲੈ ਲਈਏ ਤੇ ਆਪਣੇ ਸਤਿਗੁਰੂ ਦਾ ਨਾਮ ਧਿਆ ਕੇ ਆਪਣਾ ਜੀਵਨ ਸਫਲਾ ਬਣਾ ਲਈਏ। ਸੋ ਸਮੂਹ ਮਹੇ ਪਰਿਵਾਰ ਸ਼੍ਰੀਮਾਨ ਸ਼੍ਰੀ ਸਰੂਪ ਲਾਲ ਜੀ ਮਹੇ ਸਮੂਹ ਪਰਿਵਾਰ ਨੂੰ ਅੱਜ ਦੇ ਮੌਕੇ ਤੇ ਜੋ ਸੰਗਤਾਂ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚੀਆਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਪਰਿਵਾਰ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਆਰਤੀ ਹੋਵੇਗੀ, ਉਪਰੰਤ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ, ਲੰਬੀ ਉਮਰ ਵਾਸਤੇ, ਨਗਰ ਖੇੜੀ ਦੀ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਕੀਤੀ ਜਾਵੇਗੀ। ਸੋ ਸਾਰੇ ਪਰਿਵਾਰ ਨੂੰ ਬੇਨਤੀ ਹੈ ਕਿ ਜ਼ਰੂਰ ਅਰਦਾਸ ਵਿੱਚ ਸ਼ਾਮਲ ਹੋਣਾ, ਅੱਗੇ ਆ ਜਾਣਾ ਹੈ।